ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦੇਖ ਲਾ, ਅੱਜ ਕੋਈ ਨਹੀਂ ਆਇਆ ਹੈਗਾ ਖੇਤ। ਨਹੀਂ ਇੱਥੇ ਰੋਜ਼ ਦੋ ਦੋ ਤਿੰਨ ਤਿੰਨ ਜਣੇ ਬੈਠੇ ਹੁੰਦੇ ਨੇਗੇ।
ਹੈਲੋ।
ਕੁੜੀ ਦੀ ਆਵਾਜ਼।
ਹੈਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੋਈ ਕੰਮ ਆਏ ਸੀਗੇ?
ਹਾਂਜੀ, ਕੰਮ ਆਈ ਸੀ, ਤਾਂਹੀਓ ਤੁਹਾਡੇ ਕੋਲੇ ਆਈ ਹਾਂ।
ਪਰ ਮੈਂ ਤੁਹਾਨੂੰ ਪਛਾਣਿਆ ਨਹੀਂ ਹੈਗਾ।
ਮੈਂ ਇੱਥੋਂ ਦੀ ਰਹਿਣ ਵਾਲੀ ਨਹੀਂ ਹੈਗੀ, ਨਾ ਹੀ ਮੈਂ ਤੁਹਾਨੂੰ ਜਾਣਦੀ ਹਾਂ।
ਅੱਛਾ, ਫਿਰ ਕੀ ਕਰਨ ਆਏ ਹੋਗੇ?
ਉਹ ਮੈਂ ਤਾਂ ਨਾ ਉਰੇ ਸੈਰ ਕਰ ਰਹੀ ਸੀ, ਮੈਨੂੰ ਨਾ ਫੋਟੋਗ੍ਰਾਫੀ ਦਾ ਬੜਾ ਸ਼ੌਂਕ ਹੈ ਅਤੇ ਤੁਹਾਨੂੰ ਬੈਠੇ ਮੈਂ ਉਰੇ ਦੇਖ ਲਿਆ। ਮੈਂ ਸੋਚਿਆ ਤੁਸੀਂ ਮੇਰੀ ਫੋਟੋਆਂ ਹੀ ਖਿੱਚ ਦੋਗੇ। ਤੁਸੀਂ ਮੇਰੀ ਇੰਨੀ ਕੁ ਮਦਦ ਤਾਂ ਕਰ ਹੀ ਸਕਦੇ ਹੋ।
ਉਹ ਅਸੀਂ ਤਾਂ ਖੇਤੀਬਾੜੀ ਵਾਲੇ ਬੰਦੇ ਆਂ ਜੀ, ਇਹ ਕੰਮ ਕੁੰਮ ਤਾਂ ਸਾਨੂੰ ਘੱਟ ਹੀ ਆਉਂਦਾ ਗਾ।
ਇੱਥੇ ਮੈਨੂੰ ਆਸੇ ਪਾਸੇ ਤਾਂ ਕੋਈ ਦਿਖਦਾ ਨਹੀਂ, ਹੁਣ ਦੱਸੋ ਮੈਂ ਕੀ ਕਰਾਂ?
ਤੁਸੀਂ ਚਲੋ ਇੰਨਾ ਕਹਿੰਦੇ ਹੋਗੇ ਤਾਂ ਖਿੱਚ ਦਿੰਦਾ, ਪਰ ਮੈਨੂੰ ਇੰਨਾ ਹਿਸਾਬ ਕਿਤਾਬ ਜਿਹਾ ਨਹੀਂ ਹੈਗਾ, ਜਿਹੀ ਜਿਹੀਆਂ ਹੁੰਦੀਆਂ ਨੇ ਉਹੀਆਂ ਜਿਹੀਆਂ ਕਰ ਦੂੰਗਾ ਮੈਂ।
ਚਲੋ ਕੋਈ ਗੱਲ ਨਹੀਂ।
ਚਲੋ ਜੀ ਫਿਰ ਆ ਜਾਓ, ਇੱਥੇ ਖਿੱਚ ਦਿੰਦਾ ਫੋਟੋ ਤੁਹਾਡੀ।
ਹਾਂਜੀ, ਇੱਧਰ ਹੀ ਆ ਜਾਓ।
ਲਓ ਫੋਨ ਫੜਾਓ, ਇੱਥੇ ਹੀ ਖੜ੍ਹ ਜਾਓ।
ਆ ਲਓ।
ਆ ਲਓ ਜੀ।
ਤੁਸੀਂ ਤਾਂ ਬਹੁਤ ਸੋਹਣੀਆਂ ਫੋਟੋਆਂ ਖਿੱਚਦੇ ਹੋ, ਧੰਨਵਾਦ ਤੁਹਾਡਾ।
ਚਲੋ ਕੋਈ ਗੱਲ ਨਹੀਂ ਜੀ, ਆਹ ਲਓ ਫੋਨ ਤੁਹਾਡਾ।
ਚਲੋ ਠੀਕ ਹੈ, ਮੈਂ ਚੱਲਦੀ ਹਾਂ।
ਓਕੇ ਜੀ। ਯਾਰ ਇਹ ਕੁੜੀ ਕਿਤੇ ਦੇਖੀ ਦੇਖੀ ਹੀ ਲੱਗਦੀ ਹੈ। ਪ੍ਰੀਤ,
ਇਹ ਮੇਰਾ ਨਾਂ ਕਿਵੇਂ ਜਾਣਦਾ?
ਪ੍ਰੀਤ,
ਤੁਸੀਂ ਮੇਰਾ ਨਾਂ ਕਿਵੇਂ ਜਾਣਦੇ ਹੋ?
ਉਹ ਭੁੱਲ ਵੀ ਗਈ, ਹਲੇ ਪੰਜ ਸਾਲਾਂ ਦੀਆਂ ਤਾਂ ਗੱਲਾਂ ਨਹੀਂ ਗੀਆਂ।
ਮੈਨੂੰ ਸਮਝ ਨਹੀਂ ਆ ਰਹੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਉਹ ਐਂ ਕਰ ਆ ਆਪਾਂ ਉੱਥੇ ਬੈਠ ਕੇ ਗੱਲ ਕਰਦੇ ਆਂ, ਨਾਲੇ ਤੈਨੂੰ ਚਾਹ ਪਿਆ ਕੇ ਤੋਰੂੰ ਅੱਜ ਤਾਂ।
ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਮੈਂ ਤਾਂ ਤੁਹਾਨੂੰ ਜਾਣਦੀ ਨਹੀਂ।
ਉਹ ਤੇਰੇ ਕੁਛ ਵੀ ਨਹੀਂ ਯਾਦ ਆ ਰਿਹਾ ਪ੍ਰੀਤ?
ਮੇਰੇ ਤਾਂ ਕੁਛ ਯਾਦ ਨਹੀਂ, ਤੁਸੀਂ ਦੱਸੋ।
ਉਹ ਦਸਵੀਂ ਦੀਆਂ ਟਿਊਸ਼ਨ ਕਲਾਸਾਂ ਵੇਲੇ ਤੇਰੇ ਰਾਹਾਂ 'ਚ ਨਹੀਂ ਖੜਦਾ ਹੁੰਦਾ ਸੀ।
ਉਹ ਅੱਛਾ, ਕਾਲੇ ਤੂੰ ਤੂੰ ਤਾਂ ਜਮੇ ਹੀ ਬਦਲ ਗਿਆ।
ਹੋਰ ਓਏ ਹੁਣ ਕਿੱਥੇ ਸਿਆਣਦੀ ਤੂੰ ਸਾਨੂੰ, ਤੇਰੀਆਂ ਤਾਂ ਵੱਡੀਆਂ ਗੱਲਾਂ ਹੋ ਰਹੀਆਂ ਨੇ।
ਉਹ ਨਹੀਂ ਨਹੀਂ, ਤੈਨੂੰ ਉਹੀ ਲੱਗਦਾ, ਮੈਂ ਉਹੀ ਹਾਂ।
ਨਾਲੇ ਕਿੱਧਰ ਗਾਇਬ ਹੋ ਗਈ ਸੀ ਤੂੰ? ਬਹੁਤ ਟਾਈਮ ਬਾਅਦ ਤੋਂ ਦਿਸੀ ਹੈਗੀ।
ਉਹ ਮੈਂ ਨਾਨਕੇ ਚਲੀ ਗਈ ਸੀ।
ਅਚਾਨਕ ਨਾਨਕੇ ਕੀ ਹੋ ਗਿਆ, ਇੰਨੇ ਸਾਲ ਲਾਇਆ ਈ?
ਉਹ ਮੰਮੀ ਡੈਡੀ ਜਾ ਰਹੇ ਸੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਤਾਂ ਮਾਮਾ ਜੀ ਮੈਨੂੰ ਨਾਲ ਹੀ ਲੈ ਗਏ ਸੀ ਸ਼ਹਿਰ।
ਯਾਰ ਮੈਨੂੰ ਨਹੀਂ ਇਸ ਗੱਲ ਬਾਰੇ ਪਤਾ ਸੀਗਾ। ਹੁਣ ਕਿੱਥੇ ਰਹਿ ਰਹੀ ਹੈ ਤੂੰ ਨਾਲੇ?
ਹੁਣ ਤਾਂ ਮੈਂ ਪਿੰਡ ਹੀ ਰਹਿ ਰਹੀ ਹਾਂ, ਚਾਚਾ ਜੀ ਮੈਨੂੰ ਪਿੰਡ ਹੀ ਲੈ ਆਏ।
ਉਹ ਮੇਰੇ ਖਿਆਲ ਚ ਉਹਨਾਂ ਦੇ ਇੱਕ ਮੁੰਡਾ ਨਹੀਂ ਹੈਗਾ ਸੀਗਾ?
ਹਾਂ, ਉਹ ਤਾਂ ਬਾਹਰੇ ਵਗ ਗਿਆ, ਉਹਦੇ ਕਰਕੇ ਹੀ ਮੈਨੂੰ ਇੱਥੇ ਆਉਣਾ ਪਿਆ, ਪਰ ਇੱਥੇ ਤਾਂ ਸਾਰਾ ਕੁਛ ਹੀ ਬਦਲ ਗਿਆ।
ਉਹ ਤੇਰੇ ਭਾ ਦਾ ਬਦਲ ਗਿਆ ਇੱਥੇ। ਮੇਰੇ ਤਾਂ ਯਾਰ ਅੱਜ ਵੀ ਖਿਆਲਾਂ 'ਚ ਉਹੀ ਗਲੀਆਂ ਘੁੰਮਦੀਆਂ ਨੇ ਜਿੱਥੇ ਖੜ ਕੇ ਤੇਰਾ ਇੰਤਜ਼ਾਰ ਕਰਦਾ ਹੁੰਦਾ ਸੀ।
ਲੈ, ਭੁੱਲਦਾ ਤਾਂ ਕੌਣ ਹੁੰਦਾ, ਬਸ ਸਮਾਂ ਹੀ ਹੈ ਜਿਹੜਾ ਸਭ ਕੁਛ ਭੁਲਾ ਦਿੰਦਾ।
ਉਹ ਮੈਂ ਤਾਂ ਯਾਰ ਦੋ ਮਹੀਨੇ ਤੇਰੇ ਰਾਹਾਂ 'ਚ ਖੜ ਕੇ ਇੰਤਜ਼ਾਰ ਕਰਦਾ ਰਿਹਾ ਮਿਲਣ ਲਈ।
ਮੈਂ ਵੀ ਕੀ ਕਰਦੀ ਕਾਲੇ, ਸਮੇਂ ਦੀ ਖੇਡ ਨੇ ਸਭ ਕੁਛ ਹੀ ਬਦਲਤਾ।
ਉਹ ਇਹਦੇ ਵਿੱਚ ਵੀ ਤੇਰਾ ਕੋਈ ਕਸੂਰ ਨਹੀਂ ਹੈਗਾ ਪ੍ਰੀਤ।
ਚੱਲ ਇਹ ਸਭ ਛੱਡ, ਹੋਰ ਦੱਸ ਜ਼ਿੰਦਗੀ ਕਿਵੇਂ ਚੱਲਦੀ ਤੇਰੀ?
ਜ਼ਿੰਦਗੀ ਯਾਰ ਬਸ ਵਧੀਆ ਚੱਲੀ ਜਾਂਦੀ ਹੈਗੀ।
ਹੋਰ ਤੂੰ ਵਿਆਹ ਵੀ ਕਰਵਾ ਲਿਆ?
ਨਾ, ਵਿਆਹ ਤਾਂ ਹਾਲੇ ਕਰਾਇਆ ਨਹੀਂ ਹੈਗਾ ਮੈਂ।
ਕੀ ਗੱਲ, ਕੋਈ ਪਸੰਦ ਨਹੀਂ ਆਈ?
ਉਹ ਕਰਵਾ ਲਾਂਗੇ ਵਿਆਹ, ਇੰਨੀ ਵੀ ਕੀ ਕਾਹਲੀ ਹੈਗੀ, ਹਲੇ ਨਿੱਕੀ ਜਿਹੀ ਤਾਂ ਉਮਰ ਆ ਮੇਰੀ। ਤੂੰ ਨਹੀਂ ਕਰਵਾਇਆ ਵਿਆਹ ਸੱਚ?
ਨਾ, ਹਲੇ ਮੈਂ ਤਾਂ ਨਹੀਂ ਕਰਵਾਇਆ।
ਕਿਉਂ, ਤੂੰ ਕਿਉਂ ਨਹੀਂ ਕਰਾਇਆ ਹੈਗਾ?
ਜਿਸ ਨੂੰ ਮੈਂ ਪਸੰਦ ਕਰਦੀ ਸੀ ਉਹ ਤਾਂ ਮੇਰੇ ਤੋਂ ਦੂਰ ਹੋ ਗਿਆ। ਬਾਕੀ ਤੈਨੂੰ ਪਤਾ ਹੀ ਆ ਵੀ ਆਪਣਾ ਬਿਨਾਂ ਕੌਣ ਸੋਚਦਾ ਕਿਸੇ ਦਾ।
ਦੇਖ ਪ੍ਰੀਤ, ਜੋ ਹੋਇਆ ਉਸ ਨੂੰ ਕੋਈ ਠੀਕ ਨਹੀਂ ਕਰ ਸਕਦਾ ਹੈਗਾ ਯਾਰ। ਨਾਲੇ ਰੱਬ ਅੱਗੇ ਕਿਹਦਾ ਜ਼ੋਰ ਚੱਲਦਾ ਹੈਗਾ। ਕਿਉਂ ਨਾ ਆਪਾਂ ਇੱਕ ਵਾਰ ਫਿਰ ਰਹਿੰਦੀ ਲਵ ਸਟੋਰੀ ਸ਼ੁਰੂ ਕਰੀਏ।
ਹਾਂ, ਤੂੰ ਠੀਕ ਕਹਿ ਰਿਹਾ, ਕੀ ਪਤਾ ਰੱਬ ਨੇ ਸਾਨੂੰ ਤਾਂ ਹੀ ਮਿਲਾਇਆ ਹੋਵੇ।
ਉਹ ਕੀ ਸਲਾਹ ਫਿਰ ਤੇਰੀ ਹੁਣ?
ਜਿਵੇਂ ਤੈਨੂੰ ਮਨਜ਼ੂਰ ਹੋਵੇ।
ਆਹ ਫੋਨ ਆ ਗਿਆ ਤੇਰਾ।
ਇੱਕ ਮਿੰਟ ਚੁੱਪ ਰਹੀਂ, ਚਾਚਾ ਜੀ ਦੀ ਕਾਲ ਹੈ।
ਹਾਂ ਪੁੱਤ, ਕਿੱਧਰ ਚਲੇ ਗਏ? ਆਏ ਨਹੀਂ ਘਰ?
ਆਉਣੀ ਆ ਚਾਚਾ ਜੀ, ਖੇਤ ਚਲੀ ਗਈ ਸੀ ਮੈਂ।
ਠੀਕ ਆ ਪੁੱਤ, ਧਿਆਨ ਨਾਲ ਆ ਜਿਓ ਘਰ।
ਠੀਕ ਹੈ ਚਾਚਾ ਜੀ।
ਉਹ ਕੀ ਕਹਿੰਦੇ ਚਾਚਾ ਜੀ?
ਚਾਚਾ ਜੀ ਕਹਿੰਦੇ ਟਾਈਮ ਸਿਰ ਹੀ ਘਰੇ ਆ ਜੀ।
ਅੱਛਾ ਨਾ
ਚੱਲ ਮੈਂ ਨਾ ਜਾਂਦੀ ਹਾਂ ਹੁਣ, ਦੁਪਹਿਰੇ ਹੋ ਗਈ, ਸਵੇਰ ਦੀ ਆਈ ਹੋਈ ਹਾਂ।
ਠੀਕ ਆ। ਹੁਣ ਤਾਂ ਵਾਪਸ ਸ਼ਹਿਰ ਕਦੋਂ ਜਾਣਾ ਗਾ?
ਨਾ ਨਾ, ਹੁਣ ਤਾਂ ਮੈਂ ਉਰੇ ਹੀ ਹਾਂ।
ਅੱਛਾ,
ਹੂੰ।
ਚੱਲ ਫਿਰ ਆਪਣਾ ਨੰਬਰ ਤਾਂ ਦੇ ਜਾ।
ਕੀ ਗੱਲ, ਤੈਨੂੰ ਬਾਹਲੀ ਯਾਦ ਆਉਂਦੀ ਹੈ ਮੇਰੀ?
ਉਹ ਤੈਂ ਤਾਂ ਇੱਕ ਵਾਰ ਫੇਰ ਪੁਰਾਣਾ ਸਮਾਂ ਯਾਦ ਕਰਾਤਾ ਯਾਰ, ਹੁਣ ਨਹੀਂ ਤੇਰੇ ਬਿਨਾਂ ਦਿਨ ਲੰਘਦੇ ਹੈਗੇ। ਲੈ ਕਰ ਆਹ ਨੰਬਰ ਭਰ ਕੇ ਜਾ ਉਹਦਾ ਮੋਬਾਈਲ 'ਚ।
ਆ ਲੈ। ਚੱਲ ਠੀਕ ਹੈ, ਮੈਂ ਜਾਂਦੀ ਹਾਂ।
ਓਏ ਸੱਚ, ਚਾਹ ਤਾਂ ਬਣਾਉਣੀ ਆ ਭੁੱਲ ਗਏ ਆਪਾਂ।
ਤੂੰ ਕਿਹੜਾ ਪੁੱਛੀ ਹੈ ਮੈਨੂੰ ਚਾਹ?
ਉਹ ਗੱਲਾਂ ਦਾ ਹੀ ਚਾਅ ਵਾਲਾ ਹੋ ਗਿਆ, ਮੈਂ ਤਾਂ ਬਣਾਉਣੀ ਆ ਭੁੱਲ ਗਿਆ। ਚੱਲ ਕਦੇ ਫੇਰ ਆਈ ਨਾ, ਤੈਨੂੰ ਫੇਰ ਬਣਾ ਕੇ ਪਿਆਉਂਗਾ।
ਚੱਲ ਚੰਗਾ।
ਚੱਲ ਠੀਕ ਆ।
ਆ ਗਈ ਪੁੱਤ?
ਹਾਂਜੀ।
ਬਹੁਤਾ ਟਾਈਮ ਲਾਈ।
ਉਹ ਮੈਂ ਖੇਤ ਵਗ ਗਈ ਸੀਗੀ, ਉੱਥੇ ਫਿਰ ਮੈਨੂੰ ਟਾਈਮ ਲੱਗ ਗਿਆ।
ਅੱਛਾ, ਜੀ ਲੱਗ ਗਿਆ ਤੇਰਾ?
ਹਾਂਜੀ ਹਾਂਜੀ, ਜੀ ਤਾਂ ਮੇਰਾ ਬਾਹਲਾ ਲੱਗ ਗਿਆ ਉਰੇ।
ਮੈਂ ਤੈਨੂੰ ਆਖਿਆ ਸੀ ਨਾ ਕਿ ਪੁੱਤ ਪਿੰਡ ਤੇਰਾ ਬਹੁਤ ਜੀ ਲੱਗ ਜਾਣਾ ਗਾ, ਦੇਖ ਕਿੰਨਾ ਸੋਹਣਾ ਮਾਹੌਲ ਹੈ ਇੱਥੇ ਹਨਾ।
ਹਾਂਜੀ, ਹੁਣ ਤਾਂ ਮੇਰਾ ਇੱਧਰੋਂ ਜਾਣ ਨੂੰ ਵੀ ਜੀਅ ਨਹੀਂ ਕਰਦਾ।
ਪੁੱਤ ਜੀ ਵੀ ਨਹੀਂ ਕਰਨਾ ਜਾਣ ਨੂੰ ਤੇਰਾ, ਦੇਖ ਕਿੰਨਾ ਵਧੀਆ ਨਾ।
ਚਾਚਾ ਜੀ, ਉੱਥੇ ਤਾਂ ਮੈਨੂੰ ਐਂ ਲੱਗਦਾ ਸੀ ਵੀ ਮੇਰਾ ਪਿੰਡ ਆ ਕੇ ਜੀਅ ਨਹੀਂ ਲੱਗਣਾ।
ਪੁੱਤ ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ ਕਿ ਪਿੰਡ ਆ ਕੇ ਤੇਰਾ ਜੀ ਲੱਗ ਜਾਣਾ ਗਾ।
ਹਾਂਜੀ, ਇਹ ਗੱਲ ਤਾਂ ਹੈਗੀ ਹੈ।
ਨਾਲੇ ਪੁੱਤ ਮੈਂ ਤੈਨੂੰ ਉੱਥੇ ਦੁਖੀ ਦੁਖੀ ਦੇਖਦਾ ਸੀਗਾ, ਦੇਖ ਕਿੰਨੀ ਖੁਸ਼ ਹੈ ਮੇਰੀ ਧੀ ਪਿੰਡ ਆ ਕੇ ਹਨਾ।
ਇਹਨਾਂ ਨੂੰ ਕੀ ਦੱਸਾਂ ਮੈਂ ਵੀ ਮੈਂ ਇੰਨੀ ਖੁਸ਼ ਕਿਉਂ ਆ।
ਪ੍ਰੀਤ ਪੁੱਤ ਕੀ ਸੋਚਣ ਲੱਗੀ?
ਉਹ ਚਾਚਾ ਜੀ, ਕੁਛ ਨਹੀਂ, ਤੁਹਾਨੂੰ ਹੀ ਲੱਗਦਾ।
ਪੁੱਤ ਜੇ ਕਿਸੇ ਚੀਜ਼ ਦੀ ਲੋੜ ਆ ਨਾ ਮੈਨੂੰ ਦੱਸ ਦੇ, ਸਮਝ ਗਈ ਪੁੱਤ?
ਹਾਂਜੀ ਹਾਂਜੀ, ਚਲੋ ਠੀਕ ਹੈ, ਮੈਂ ਅੰਦਰ ਜਾ ਕੇ ਟੀਵੀ ਦੇਖਦੀ ਹਾਂ।
ਹਾਂ ਤੂੰ ਟੀਵੀ ਦੇਖ ਲਓ ਨਾ।
ਉਹ ਕੀ ਗੱਲ ਕਾਲੇ, ਬੜਾ ਖੁਸ਼ ਜਿਹਾ ਹੋਈ ਜਾਂਦਾ?
ਉਹ ਕੋਈ ਗੱਲ ਨਹੀਂ ਹੈਗੀ ਜਸ਼ਨ, ਤੈਨੂੰ ਐਵੇਂ ਹੀ ਲੱਗਿਆ।
ਉਹ ਮੈਂ ਕਰਦਾ ਦੇਖੀ ਨਾ, ਕੋਈ ਗੱਲ ਤਾਂ ਹੈਗੀ ਆ।
ਓਏ ਯਾਰ, ਉਹ ਆ ਗਈ ਵਾਪਸ।
ਕੌਣ ਓਏ?
ਓਏ ਉਹੀ ਜਿੰਦ ਜਾਨ ਮੇਰੀ।
ਮੈਨੂੰ ਨਹੀਂ ਸਮਝ ਆਈ ਕੌਣ ਆ।
ਉਹ ਪ੍ਰੀਤ, ਜਿਹਦੇ ਪਿੱਛੇ ਤੇਰਾ ਭਾਈ ਪਾਗਲ ਹੋਇਆ ਫਿਰਦਾ ਸੀ।
ਉਹ ਅੱਛਾ, ਉਹ ਇੰਨੇ ਸਾਲਾਂ ਬਾਅਦ ਕੀ ਕਰਨ ਆ ਗਈ?
ਓਏ ਉਹ ਤਾਂ ਕਹਿੰਦੀ ਮੈਂ ਨਾਨਕੇ ਭਾਗੀ ਸੀ, ਹੁਣ ਨਹੀਂ ਕਹਿੰਦੀ ਜਾਂਦੀ, ਹੁਣ ਤਾਂ ਪਿੰਡ ਹੀ ਰਹੂੰਗੀ ਮੈਂ।
ਅੱਛਾ, ਉਹ ਤੂੰ ਫੇਰ ਉਹਦੇ ਪਿੱਛੇ ਲੱਗ ਗਿਆ ਹੋਣਾ।
ਹਾਂ।
ਪਹਿਲਾਂ ਪਤਾ ਕਿਵੇਂ ਲੋਟ ਹੋਇਆ ਤੂੰ?
ਓਏ ਯਾਰ, ਉਹਦਾ ਕੋਈ ਕਸੂਰ ਨਹੀਂ ਗਾ ਇਹਦੇ ਪਿੱਛੇ।
ਉਹ ਕਿਉਂ ਨੀ ਕਸੂਰ ਆ, ਨਾਲੇ ਤੈਨੂੰ ਇਕੱਲੇ ਨੂੰ ਛੱਡ ਕੇ ਵਾਗੀ ਦੀ ਉਹ।
ਓਏ ਯਾਰ, ਤੈਨੂੰ ਕੀ ਦੱਸਾਂ ਮੈਂ, ਟਾਈਮ ਦੇ ਹਾਲਾਤ ਬਦਲਣ ਲੱਗਿਆ ਨਾ, ਪਤਾ ਨਹੀਂ ਲੱਗਦਾ ਹੈਗਾ ਕਦੋਂ ਬਦਲ ਜਾਣੇ।
ਉਹ ਕੀ ਮਤਲਬ ਆ ਤੇਰਾ?
ਉਹ ਮਤਲਬ ਤਾਂ ਇਹ ਆ ਯਾਰ, ਉਹਦੇ ਮੰਮੀ ਪਾਪੇ ਦੀ ਮੌਤ ਹੋ ਗਈ ਸੀ ਤੇ ਉਹਦਾ ਮਾਮਾ ਉਹਨੂੰ ਨਾਨਕੇ ਲੈ ਗਿਆ ਸੀ ਨਾਲ।
ਅੱਛਾ, ਫਿਰ ਤਾਂ ਆਪਾਂ ਗਲਤ ਹੀ ਸੋਚੀ ਗਏ ਉਹਦੇ ਬਾਰੇ ਯਾਰ।
ਹੋਰ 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 ਕਈ ਵਾਰ ਆਪਾਂ ਗਲਤ ਅੰਦਾਜ਼ਾ ਲਾ ਜਾਂਦੇ ਹੈਗੇ, ਆਪਾਂ ਤਾਂ ਉਹੀ ਹੋਰ ਕੁਝ ਹੀ ਸੋਚੀ ਗਏ।
ਅੱਛਾ, ਫਿਰ ਤੈਂ ਗੱਲ ਨਹੀਂ ਕਰੀ ਉਹਦੇ ਨਾਲ?
ਹਾਂ, ਉਹ ਕਰੀ ਸੀ ਗੱਲ, ਕਹਿੰਦੀ ਮੈਂ ਅੱਜ ਵੀ ਉਨੀ ਪਿਆਰ ਕਰਦੀ ਆ ਤੈਨੂੰ।
ਅੱਛਾ ਅੱਛਾ, ਫਿਰ ਬਣ ਗਈ ਗੱਲ?
ਓਏ ਹੋਰ ਬਣ ਗਈ ਗੱਲ।
ਕੁੜੀ ਆਪ ਤਾਂ ਕੁਝ ਕਰਦੀ ਨਹੀਂ, ਸਾਰੇ ਕੰਮਾਂ ਵਾਸਤੇ ਮੈਨੂੰ ਕਹਿਣਾ ਪੈਂਦਾ, ਫਿਰ ਰਾਤ ਨੂੰ ਲੇਟ ਹੋ ਜਾਂਦੀ ਹੈਗੀ। ਪ੍ਰੀਤ ਪੁੱਤ।
ਹਾਂਜੀ ਚਾਚਾ ਜੀ।
ਪੁੱਤ ਮੈਂ ਕਹਿੰਦਾ ਸੀਗਾ ਤੂੰ ਰੋਟੀ ਬਣਾ ਲੈਂਦੀ, ਫਿਰ ਕਿਉਂ ਵੇਲਾ ਕਰ ਦੇਣੀ ਹੈ ਤੂੰ।
ਚਲੋ ਠੀਕ ਹੈ, ਤੁਸੀਂ ਐਂ ਕਰੋ, ਤੁਸੀਂ ਮੈਨੂੰ ਸਬਜ਼ੀ ਲਿਆ ਦਿਓ, ਰੋਟੀਆਂ ਮੈਂ ਲਾ ਲੈਂਦੀ ਹਾਂ।
ਹਾਂ ਹਾਂ ਠੀਕ ਹੈ ਪੁੱਤ, ਮੈਂ ਸਬਜ਼ੀ ਲੈ ਕੇ ਆਉਣਾ।
ਕਿੰਨਾ ਪਿਆਰ ਕਰਦੇ ਨੇ ਮੈਨੂੰ ਚਾਚਾ ਜੀ, ਕਿੰਨੇ ਪਿਆਰ ਨਾਲ ਬੋਲਦੇ ਨੇ। ਇਹ ਵੀ ਚਾਹੁੰਦੇ ਨੇ ਵੀ ਮੈਂ ਉਰੇ ਹੀ ਰਵਾਂ, ਤਾਂਹੀਓ ਇੰਨਾ ਪਿਆਰ ਕਰਦੇ ਆ।
ਪ੍ਰੀਤ ਆ ਪੁੱਤ ਦੇਖੀ ਕੌਣ ਆ ਬਾਹਰੇ, ਜਾ ਕੇ ਦੇਖ ਕੇ ਆ।
ਹਾਂਜੀ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਕੰਮ ਹੈ?
ਮਾਸੜ ਜੀ ਹੈਗੇ ਨੇ ਜੀ? ਮੈਂ ਮਿਲਣਾ ਸੀ ਉਹਨਾਂ ਨੂੰ, ਕੰਮ ਸੀ ਥੋੜ੍ਹਾ ਜਿਹਾ।
ਕਿਵੇਂ ਆਏ ਸੀਗੇ?
ਗੋਲਡੀ, ਲੈ ਆ ਜਾ, ਆ ਜਾ ਪੁੱਤ, ਆ ਅੱਗੇ ਆ ਜਾ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹਿ ਜਾ, ਬਹਿ ਜਾ, ਬਹਿ ਜਾ।
ਹੋਰ ਹੋਰ ਵਧੀਆ ਜੀ?
ਹੋਰ ਸ਼ੇਰਾ, ਠੀਕ ਠਾਕ ਹੈਗਾ ਪੁੱਤ?
ਹਾਂਜੀ ਹਾਂਜੀ, ਸਭ ਵਧੀਆ।
ਤੂੰ ਐਂ ਕਰ, ਚਾਹ ਬਣਾ ਕੇ ਲੈ ਕੇ ਆ, ਕੰਮ ਬਾਅਦ ਚ ਕਰ ਲਈ।
ਹਾਂਜੀ, ਠੀਕ ਹੈ ਚਾਚਾ ਜੀ, ਮੈਂ ਜਾਂਦੀ ਹਾਂ।
ਹਾਂ ਪੁੱਤ, ਲਿਆ ਚਾਹ। ਹੋਰ ਸ਼ੇਰਾ ਸੁਣਾ, ਕੀ ਹਾਲ ਚਾਲ ਨੇ? ਘਰ ਬਾਰ ਤਾਂ ਸਾਰਾ ਵਧੀਆ?
ਸਭ ਸਭ ਹਾਂਜੀ ਹਾਂਜੀ, ਵਧੀਆ ਜੀ, ਬਾਬੇ ਦੀ ਕਿਰਪਾ, ਬਸ ਸਭ ਕੁਛ ਵਧੀਆ ਚੱਲੀ ਜਾਂਦਾ ਜੀ।
ਫਸਲ ਬਾੜੀ ਵੀ ਠੀਕ ਹੈ? ਚੱਲ ਵਧੀਆ, ਤੇਰਾ ਬਾਪੂ ਵੀ ਠੀਕ ਰਹਿੰਦਾ ਹੈਗਾ?
ਹਾਂਜੀ ਹਾਂਜੀ, ਤੁਸੀਂ ਦੱਸੋ ਜੀ, ਠੀਕ ਹੋ?
ਹਾਂ ਪੁੱਤ, ਠੀਕ ਆ, ਠੀਕ ਆ। ਥੋੜ੍ਹਾ ਜਿਹਾ ਸਿਹਤ ਖਰਾਬ ਹੋ ਗਈ ਸੀ, ਠੰਡ ਹੀ ਬਹੁਤ ਪਈ ਐ ਐਤਕੀ ਤਾਂ।
ਚਲੋ ਕੋਈ ਨਾ ਜੀ, ਇਹ ਤੁਹਾਨੂੰ ਪਤਾ ਹੀ ਆ ਹੁਣ ਸਭ ਚੀਜ਼ਾਂ 'ਚ ਮਿਲਾਵਟਾਂ ਹੋਣ ਲੱਗ ਗਈਆਂ, ਕੋਈ ਤਕੜੀ ਚੀਜ਼ ਖਾ ਲਿਆ ਕਰੋ, ਕੇਲੇ ਕੂਲੇ ਖਾ ਲਿਆ ਕਰੋ।
ਦਵਾਈਆਂ ਲਈ ਜਾਂਦੇ ਪੁੱਤ, ਦਿਨ ਲੰਘੀ ਜਾਂਦੇ ਨੇ, ਕੰਮ ਕਾਜ ਕਿਹੜੇ ਹੁੰਦੇ ਆ। ਆਹ ਕੁੜੀ ਸਾਰਾ ਘਰ ਦਾ ਕੰਮ ਸਾਂਭ ਲੈਂਦੀ ਹੈ, ਇਹ ਕਰਦੀ ਆ ਵਿਚਾਰੀ ਸਾਰਾ ਘਰ ਦਾ ਕੰਮ।
ਇਹ ਮਾਸੜ ਜੀ ਕੁੜੀ ਕੌਣ ਹੈ ਜੀ?
ਤੂੰ ਪਹਿਚਾਣਿਆ ਨੀ ਗਾ?
ਨਾ ਜੀ, ਮੈਂ ਤਾਂ ਪਛਾਣਿਆ ਨਹੀਂ।
ਇਹ ਮੇਰੇ ਛੋਟੇ ਭਰਾ ਦੀ ਕੁੜੀ ਆ ਪ੍ਰੀਤ।
ਇਹਦਾ ਮਾਸੜ ਜੀ ਕਿੱਡੀ ਹੋ ਗਈ ਕੁੜੀ।
ਉਹ ਤੂੰ ਵੀ ਤਾਂ ਕਿੱਡਾ ਹੋ ਗਿਆ, ਨਾਲੇ ਕਿੰਨੇ ਸਾਲਾਂ ਬਾਅਦ ਦੇਖੀ ਆ ਤੂੰ।
ਮੈਂ ਵੀ ਮਾਸੜ ਜੀ ਪੰਜ ਸੱਤ ਸਾਲਾਂ ਬਾਅਦ ਦੇਖੀ ਹੈ ਕੁੜੀ।
ਤੂੰ ਮੈਨੂੰ ਐਂ ਦੱਸ, ਤੂੰ ਕਿਵੇਂ ਆਇਆ ਘਰ?
ਮੈਂ ਤਾਂ ਉਹੀ ਕੰਮ ਮਾਰੇ ਆਇਆ ਸੀ ਜੀ, ਉਹਦਾ ਦੱਸੋ ਕਿਵੇਂ ਕਰਨਾ ਆਪਾਂ ਨੇ। ਕੁੜੀ ਬੋਲ, ਕੁੜੀ ਸੁਣ ਲਓ। ਦੱਸੋ ਜੀ ਕਿਵੇਂ ਕਰਨਾ ਵਾ।
ਤੂੰ ਮੈਂ ਤੈਨੂੰ ਆਖਿਆ ਤਾਂ ਹੈਗਾ ਸੀਗਾ, ਜਿਵੇਂ ਤੈਨੂੰ ਲੋਟ ਲੱਗਦਾ ਤੂੰ ਕਰ ਲੈ, ਮੈਂ ਤੇਰੇ ਨਾਲ ਐ।
ਮਾਸੜ ਜੀ ਉਹ ਨਾਲੇ ਫੀਸ ਮੰਗਦਾ, ਇੱਕ ਗੱਲ ਹੋਰ, ਨਾਲੇ ਉਹ ਕਹਿੰਦਾ ਸਾਈਨ ਕਰਵਾਓ, ਵੀ ਸਾਈਨ ਬਿਨਾਂ ਸਰਨਾ ਨਹੀਂ।
ਉਹ ਪੁੱਤ ਮੇਰੀ ਗੱਲ ਸੁਣ, ਫੀਸ ਦਾ ਤਾਂ ਮੈਂ ਕਰ ਦੂੰਗਾ, ਸਾਈਨਾਂ ਦਾ ਤਾਂ ਬਾਹਲਾ ਔਖਾ ਹੈ। ਸਾਈਨ ਕਿਵੇਂ ਕਰਵਾਵਾਂਗੇ ਆਪਾਂ?
ਇਹ ਵੀ ਗੱਲ ਆ ਜੀ, ਉੱਤੋਂ ਨਾਲੇ ਉਹ ਸਮਝਦਾਰ ਆ।
ਤੂੰ ਮੇਰੀ ਗੱਲ ਸੁਣ, ਅੱਜ ਕੱਲ੍ਹ ਲੈ ਦੇ ਕੇ ਸਾਰਾ ਕੁਛ ਹੋ ਜਾਂਦਾ। ਤੂੰ ਉਹਨੂੰ ਪੁੱਛ ਲੈ ਵੀ ਲੈ ਦੇ ਕੇ ਕਰ ਲਾ ਮਾੜਾ ਮੋਟਾ ਜਿਹੜਾ ਕੁਛ ਹੁੰਦਾ ਗਾ, ਆਪਾਂ ਕਰ ਲਾਂਗੇ ਪੁੱਤ, ਕੋਈ ਗੱਲ ਨਹੀਂ, ਹਿਸਾਬ ਕਿਤਾਬ।
ਇਹ ਗੱਲ ਤਾਂ ਮੈਂ ਉਹਨੂੰ ਆਖੀ ਸੀ ਜੀ ਵੀ ਦੋ ਢਾਈ ਲੱਖ ਰੁਪਈਆ ਵੱਧ ਲੈ ਲਈ ਚੱਲ, ਵੀ ਸਾਡਾ ਇਹ ਕੰਮ ਕਰਵਾ ਤੂੰ ਸਾਈਨ ਵਾਲਾ।
ਹਾਂ ਹਾਂ ਹਾਂ
ਉਹ ਕਹਿੰਦਾ ਮੈਂ ਕਰਦਾ ਨਹੀਂ, ਕਹਿੰਦਾ ਸਾਈਨ ਤਾਂ ਤੁਹਾਨੂੰ ਕਰਵਾਉਣੇ ਹੀ ਪੈਣਗੇ।
ਆਹ ਲਓ ਜੀ ਚਾਹ।
ਹਾਂ, ਲਿਆ ਪੁੱਤ ਚਾਹ ਲੈ। ਸ਼ੇਰਾ, ਚਾਹ ਫੜ। ਗੋਲਡੀ, ਤੂੰ ਬੈਠ ਪੁੱਤ, ਮੈਂ ਦੋ ਮਿੰਟ ਆ ਗਿਆ।
ਹਾਂਜੀ।
ਗੋਲਡੀ, ਆ ਚੱਕ ਪੈਸੇ, ਗੌਰ ਨਾਲ ਲੈ ਜੀ।
ਨਾ ਨਾ, ਕੋਈ ਨਾ ਜੀ, ਕੋਈ ਟੈਨਸ਼ਨ ਨਹੀਂ ਆ ਮੈਨੂੰ।
ਸ਼ੇਰਾ, ਕੰਮ ਕਰਾ ਦੇਣਾ, ਜੋ ਮਰਜ਼ੀ ਹੋਵੇ, ਭਾਵੇਂ ਕੋਈ ਬੰਦਾ ਬੁੰਦਾ ਪਾ ਲਾ, ਇਹ ਕੰਮ ਹੋਣਾ ਚਾਹੀਦਾ ਪੱਕਾ, ਕੱਚ ਨਾ ਇਹ ਵਿੱਚ ਰਹਿ ਜੇ।
ਨਾ ਨਾ, ਕੋਈ ਨਾ ਜੀ, ਕਰਾ ਦਾਂਗੇ। ਨਾ ਨਾ, ਕੋਈ ਨਹੀਂ। ਨਾ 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 ਨਾ, ਕੋਈ ਚੱਕਰ ਹੀ ਨਹੀਂ ਹੈ, ਕੰਮ ਆਪਣਾ ਬੰਦਾ ਪੱਕੇ ਹੀ ਆ ਅੱਗੇ।
ਹਾਂ ਹਾਂ, ਅੱਛਾ ਅੱਛਾ।
ਹੂੰ।
ਚਲੋ ਮਾਸੜ ਜੀ, ਪੈਸੇ ਤਾਂ ਠੀਕ ਆ, ਪਰ ਆਪਾਂ ਨੂੰ ਸਾਈਨਾਂ ਦੀ ਤਾਂ ਲੋੜ ਪਊਗੀ।
ਕੋਈ ਗੱਲ ਨਹੀਂ ਪੁੱਤ, ਤੂੰ ਆਹ ਕੰਮ ਕਰ, ਸੈਨਾਂ ਬਾਰੇ ਮੈਂ ਸੋਚਦਾ ਗਾ ਕੀ ਕਰਨਾ।
ਹਾਂਜੀ, ਉਹਦਾ ਵੀ ਹੀਲਾ ਛੇਤੀ ਕਰ ਲਿਓ, ਫਿਰ ਆਪਣਾ ਕੰਮ ਛੇਤੀ ਬਣ ਜਾਊਗਾ। ਚੱਲ ਇੰਨੇ 'ਚ ਮੈਂ ਇਹ ਪੈਸੇ ਫੜਾ ਦਿੰਦਾ, ਫਿਰ ਆਪਾਂ ਉਹਨੂੰ ਪੁੱਛ ਲਾਂਗੇ ਫਿਰ।
ਆਹ ਚਲੋ ਠੀਕ ਹੈ ਨਾ, ਉਹਦੇ ਬਾਰੇ ਸੈਨਾਂ ਬਾਰੇ ਮੈਂ ਸੋਚੂੰਗਾ।
ਹਾਂਜੀ।
ਚੱਲ ਤੂੰ ਧਿਆਨ ਨਾਲ ਜਾਈਂ ਚੰਗਾ, ਪੈਸੇ ਨਹੀਂ ਕੋਲ।
ਚੱਲ ਠੀਕ ਆ ਮਾਸੜ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਠੀਕ ਆ।
ਚਾਚਾ ਜੀ,
ਆ ਜਾ ਪੁੱਤ, ਬਹਿ ਜਾ ਬਹਿ ਜਾ, ਆ ਜਾ ਬਹਿ ਜਾ। ਹਾਂ ਬੋਲ।
ਆਹ ਕੌਣ ਸੀਗਾ?
ਇਹ ਪੁੱਤ ਗੋਲਡੀ ਸੀ, ਤੂੰ ਪਹਿਚਾਣ ਲਿਆ?
ਗੋਲਡੀ? ਅੱਛਾ ਅੱਛਾ, ਪਰ ਆਪਣੀ ਤਾਂ ਨਾ ਬਣਦੀ ਨਹੀਂ ਸੀ।
ਉਹ ਪੁੱਤ ਜੱਗ ਜਿਉਂਦਿਆਂ ਦੇ ਮੇਲੇ ਨੇ, ਇਹਨਾਂ ਨੇ ਆਪਣੇ ਤੋਂ ਮਾਫੀ ਮੰਗ ਲਈ ਸੀ, ਫਿਰ ਬੋਲਣ ਲੱਗ ਗਏ। ਨਾਲੇ ਪੁੱਤ ਲੜਾਈਆਂ 'ਚ ਕੀ ਨੇ ਕੱਢਿਆ ਕੁਛ, ਲੜਾਈਆਂ ਨਾਲ ਕੁਛ ਨਹੀਂ ਬਣਦਾ, ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਬੰਦੇ ਨੂੰ।
ਹਾਂਜੀ, ਚਲੋ ਠੀਕ ਹੈ, ਮੈਂ ਬਾਕੀ ਜਿਹੜੇ ਕੰਮ ਪਏ ਨਾ ਘਰ ਦੇ ਉਹ ਨਿਬੇੜ ਲਾਂ, ਫਿਰ ਮੈਂ ਪਿੰਡ ਵੇਖਣ ਵੀ ਜਾਣਾ ਹੈ।
ਅੱਛਾ ਉਹ ਜਾਇਆ ਜਾਇਆ, ਮੇਰੇ ਕਹਿਣ ਤੋਂ ਕਿਹੜਾ ਤੂੰ ਰੁਕਣਾਗਾ, ਕਰ ਲੈ ਕੰਮ।
ਚਲੋ ਠੀਕ ਹੈ।
ਆਖਿਰ ਆ ਗਈ ਉਹ ਵਾਪਸ। ਬੜਾ ਇੰਤਜ਼ਾਰ ਕੀਤਾ ਤੇਰਾ, ਬੜੇ ਨਖਰੇ ਜੇ ਕਰਦੀ ਸੀ। ਕੋਈ ਗੱਲ ਨਹੀਂ, ਹੁਣ ਤਾਂ ਟਾਈਮ ਆ ਗਿਆ ਗਾ ਬਦਲਾ ਲੈਣ ਦਾ। ਹੁਣ ਦੇਖਦੀ ਜਾ ਅੱਗੇ ਅੱਗੇ ਕੀ ਬਣਦਾ।
ਹੁਣ ਤਾਂ ਸਭ ਕੁਝ ਬਦਲ ਹੀ ਗਿਆ। ਪਿੰਡ 'ਚ ਜਦੋਂ ਮੈਂ ਇੱਥੋਂ ਗਈ ਸੀ ਤਾਂ ਇੱਥੇ ਕਿੰਨੇ ਲੋਕ ਬੈਠੇ ਹੁੰਦੇ ਸੀ, ਹੁਣ ਤਾਂ ਸਭ ਕੁਝ ਖਾਲੀ ਜਿਹਾ ਹੋ ਗਿਆ। ਕੋਈ ਗਲੀਆਂ ਵਿੱਚ ਖੇਡਦਾ ਦਿਖਾਈ ਵੀ ਨਹੀਂ ਦਿੰਦਾ। ਐਤਵਾਰ ਦੀ ਛੁੱਟੀ ਉਦੋਂ ਜ਼ਿੰਦਗੀ ਦਾ ਸਕੂਨ ਜਾਪਦੀ ਸੀ, ਹੁਣ ਤਾਂ ਪਿੰਡ ਵਾਲੀ ਕੋਈ ਗੱਲ ਹੀ ਨਹੀਂ ਰਹੀ। ਇੰਝ ਲੱਗਦਾ ਜਿਵੇਂ ਮੈਂ ਸ਼ਹਿਰ 'ਚ ਹੀ ਰਹਿ ਰਹੀ ਹੋਵਾਂ। ਮੇਰਾ ਤਾਂ ਉਰੇ ਜੀਅ ਨਹੀਂ ਲੱਗ ਰਿਹਾ। ਐਦਾਂ ਕਰਦੀ ਆ, ਮੈਂ ਕਾਲੇ ਨੂੰ ਹੀ ਫੋਨ ਲਾਉਣੀ ਆ। ਇਹ ਮੇਰਾ ਫੋਨ ਕਿਉਂ ਨਹੀਂ ਚੱਕਦਾ? ਪਤਾ ਨਹੀਂ ਕਿੱਥੇ ਹੈ, ਲੱਗਦਾ ਖੇਤ ਹੀ ਬੈਠਾ ਹੋਣਾ। ਮੈਂ ਜਾ ਕੇ ਆਉਣੀ ਆ।
ਓਏ ਆ ਜਾ ਆ ਜਾ, ਤੇਰਾ ਇੰਤਜ਼ਾਰ ਹੀ ਕਰ ਰਿਹਾ ਸੀ ਮੈਂ। ਉਹ ਕਿੱਥੇ ਚੱਲੀ, ਦੋ ਮਿੰਟ ਖੜਤਾ ਜਾ।
ਕਿਉਂ ਰੋਕਿਆ ਮੇਰਾ ਰਾਹ?
ਉਹ ਭਾਵੇਂ ਪੰਜ ਸਾਲ ਹੋ ਗਏ, ਤੇਰੀਆਂ ਗੱਲਾਂ ਨਹੀਂ ਬਦਲੀਆਂ।
ਕੀ ਲੈਣਾ ਤੂੰ ਮੇਰੇ ਤੋਂ? ਰਾਹ ਛੱਡ ਮੇਰਾ।
ਉਹ ਚੱਲ ਕੋਈ ਨਾ, ਰਾਹ ਤਾਂ ਛੱਡ ਦਾਂਗੇ, ਇੱਕ ਮਿੰਟ ਗੱਲ ਤਾਂ ਸੁਣ ਜਾ ਮੇਰੀ।
ਉਹ ਪਤਾ ਹੀ ਹੈ ਮੈਨੂੰ ਤੇਰੀਆਂ ਗੱਲਾਂ ਦਾ, ਤੂੰ ਕਿਹੜੀ ਗੱਲ ਕਰਨੀ ਹੈ?
ਭਾਵੇਂ ਇੰਨਾ ਟਾਈਮ ਹੋ ਗਿਆ, ਤੂੰ ਗੱਲਾਂ ਨਹੀਂ ਭੁੱਲੀ। ਨਾਲੇ ਇੰਨੀ ਸੋਹਣੀ ਬਣ ਕੇ ਕਿੱਧਰ ਜਾਨੀ ਆ?
ਮੈਂ ਤਾਂ ਪਿੰਡ ਵੇਖਣ ਜਾ ਰਹੀ ਹਾਂ।
ਉਹ ਲੈ ਫਿਰ ਇਹ ਗੱਲ ਤਾਂ ਵਧੀਆ, ਮੈਂ ਦਿਖਾਣਾ ਫਿਰ ਪਿੰਡ।
ਉਹ ਨਾ ਨਾ, ਲੋੜ ਨਹੀਂ ਤੇਰੀ, ਮੈਂ ਆਪੇ ਵੇਖ ਲੂ ਪਿੰਡ, ਨਾਲੇ ਰਾਹ ਛੱਡ ਮੇਰਾ, ਜਾਣ ਦੇ ਮੈਨੂੰ।
ਉਹ ਰਾਹ ਤਾਂ ਤੇਰਾ ਛੱਡ ਦੂੰ, ਪਰ ਤੇਰਾ ਪਿੱਛਾ ਨਹੀਂ ਛੱਡਦਾ।
ਉਹ ਕੀ ਗੱਲ ਜਨਾਬ, ਕਿੱਥੇ ਖੋਏ ਫਿਰਦੇ ਹੋ?
ਉਹ ਕਿਤੇ ਨਹੀਂ, ਇੱਥੇ ਆ ਮੈਂ ਤਾਂ।
ਤਾਂ ਫਿਰ ਮੇਰਾ ਫੋਨ ਕਿਉਂ ਨਹੀਂ ਚੱਕਿਆ?
ਫੋਨ ਯਾਰ, ਫੋਨ ਮੈਂ ਲਾ ਅੰਦਰ ਕੋਠੇ ਪਿਆ ਗਾ ਚਾਰਜ ਤੇ।
ਚਲੋ ਕੋਈ ਗੱਲ ਨਹੀਂ।
ਓਏ ਐਂ ਕਰ, ਮੈਂ ਤੇਰੇ ਵਾਸਤੇ ਮੰਜਾ ਲੈ ਕੇ ਆਉਣਾ, ਆਪਾਂ ਉੱਥੇ ਬੈਠ ਕੇ ਗੱਲ ਕਰਦੇ ਹਾਂ।
ਚੁੱਪ ਕਰਕੇ ਬਹਿ ਜਾਓ, ਮੰਜੇ ਨੂੰ ਕੀ ਹੈ ਦੱਸ।
ਅੱਛਾ ਚੱਲ ਠੀਕ ਆ। ਕਿੱਧਰ ਫਿਰਦੀ ਆ ਨਾਲੇ ਤੂੰ?
ਉਹ ਬਸ ਦਿਲ ਜਿਹਾ ਨੀ ਲੱਗ ਰਿਹਾ ਸੀ, ਤਾਂ ਤੈਨੂੰ ਮਿਲਣ ਆ ਗਈ।
ਪਰ ਤੈਨੂੰ ਕੀ ਪਤਾ ਮੈਂ ਇੱਥੇ ਆਂਗਾ?
ਹੂੰ, ਸਭ ਜਾਣਦੀ ਮੈਂ ਤੇਰੇ ਬਾਰੇ, ਇੰਨੀ ਵੀ ਅਣਜਾਣ ਨਹੀਂ।
ਅੱਛਾ, ਨਾਲੇ ਤੂੰ ਸ਼ਹਿਰ ਤੋਂ ਆ ਕੇ ਬਾਹਲਾ ਨਹੀਂ ਬੋਲਣ ਲੱਗ ਗਈ?
ਉਹ ਨਾ ਨਾ, ਤੈਨੂੰ ਐਵੇਂ ਹੀ ਲੱਗਦਾ, ਇੰਨਾ ਵੀ ਨਹੀਂ ਬੋਲਦੀ ਮੈਂ।
ਓਏ ਹੋਰ ਕਿਵੇਂ ਲੱਗ ਰਹੇ ਨੇ ਦਿਨ ਤੇਰੇ? ਜੀ ਲੱਗ ਗਿਆ ਅੱਜ ਪਿੰਡ 'ਚ ਤੇਰਾ?
ਪਹਿਲਾਂ ਤਾਂ ਨਹੀਂ ਲੱਗਦਾ ਸੀ, ਪਰ ਕੱਲ੍ਹ ਤਾਂ ਕੁਝ ਜ਼ਿਆਦਾ ਹੀ ਲੱਗ ਰਿਹਾ।
ਅੱਛਾ, ਹੋਰ ਕੁਝ?
ਹੋਰ ਤਾਂ ਕੁਛ ਨਹੀਂ। ਹਾਂ ਸੱਚ, ਉਹ ਆਇਆ ਸੀਗਾ।
ਕੌਣ ਆਇਆ ਸੀ?
ਉਹੀ ਗੋਲਡੀ, ਚਾਚੇ ਦਾ ਰਿਸ਼ਤੇਦਾਰ।
ਉਹ ਹਟਿਆ ਨੀ ਹਾਲੇ ਤੇਰਾ ਪਿੱਛਾ ਕਰਨੋਂ?
ਤੈਨੂੰ ਪਤਾ ਅੱਜ ਉਹਨੇ ਮੇਰਾ ਰਾਹ ਰੋਕਿਆ ਸੀਗਾ, ਜੀ ਤਾਂ ਕਰਦਾ ਸੀ ਉਹਦੇ ਦੋ ਚਪੇੜਾਂ ਲਾਵਾਂ।
ਮਾਰਦੀ ਫਿਰ ਦੋ ਦੇ।
ਓਹੋ, ਮਾਰ ਤਾਂ ਦਿੰਦੀ, ਪਰ ਤੈਨੂੰ ਪਤਾ ਬਾਅਦ ਚ ਨਾ ਤਾਂ ਮੇਰੇ ਹੀ ਵੱਜਣਾ ਸੀ, ਸਾਰੇ ਪਿੰਡਾਂ ਵਾਲਿਆਂ ਨੇ ਮੈਨੂੰ ਹੀ ਗਲਤ ਕਹਿਣਾ ਸੀ। ਨਾਲੇ ਉਹਨੇ ਤਾਂ ਕਦੇ ਕਦੇ ਆਉਣਾ ਹੁੰਦਾ, ਮੈਂ ਤਾਂ ਪਿੰਡ 'ਚ ਹੀ ਰਹਿਣਾ।
ਉਹ ਇਹ ਤਾਂ ਗੱਲ ਆਈ ਹੈਗੀ, ਫਿਰ ਤੂੰ ਚਾਚਾ ਜੀ ਨੂੰ ਦੱਸ ਦੇ ਤਾਂ।
ਜੀ ਤਾਂ ਮੇਰਾ ਵੀ ਕਰਦਾ ਚਾਚਾ ਜੀ ਨੂੰ ਦੱਸਦਾ, ਪਰ ਕਾਹਨੂੰ ਰਿਸ਼ਤੇਦਾਰੀ ਖਰਾਬ ਕਰਨੀ ਹੈ।
ਉਹ ਯਾਰ ਤੇਰੀ ਤਾਂ ਗੱਲ ਸਿਆਣੀ ਹੈਗੀ। ਚੱਲ ਐਂ ਕਰੀ, ਹੁਣ ਮੈਨੂੰ ਦੱਸੀ ਜੇ ਤੈਨੂੰ ਉਹਨੇ ਕੁਛ ਕਿਹਾ ਤਾਂ।
ਚੱਲ ਛੱਡ, ਆਪਾਂ ਕੀ ਲੈਣਾ ਉਤੋਂ, ਕਿਉਂ ਉਹਦੇ ਮੂੰਹ ਲੱਗਣਾ।
ਉਹ ਸੱਚ ਤੇਰਾ ਉੱਥੇ ਜਾ ਕੇ ਜੀ ਲੱਗ ਗਿਆ ਸੀਗਾ?
ਬਸ ਲਾਉਣਾ ਹੀ ਪਿਆ ਮਜਬੂਰੀ 'ਚ।
ਤੂੰ ਤਾਂ ਉੱਥੇ ਜਾ ਕੇ ਯਾਰ ਜਮੀ ਭੁੱਲ ਗਈ ਸੀ, ਕਦੇ ਵੀ ਯਾਦ ਨਹੀਂ ਕਰਿਆ ਹੈਗਾ ਮੈਨੂੰ।
ਉਹ ਨਾ ਨਾ, ਤੂੰ ਐਵੇਂ ਨਾ ਸੋਚ, ਯਾਦ ਤਾਂ ਮੈਂ ਤੈਨੂੰ ਕਰਦੀ ਸੀ, ਪਰ ਮੇਰੇ ਲਈ ਵੀ ਤਾਂ ਫੋਨ ਹੀ ਨਹੀਂ ਸੀਗਾ, ਮੈਂ ਤੈਨੂੰ ਕਿਵੇਂ ਕਾਲ ਕਰਦੀ?
ਓਏ ਉੱਥੇ ਤੇਰਾ ਕੋਈ ਫਰੈਂਡ ਤਾਂ ਨਹੀਂ ਬਣਿਆ ਹੈਗਾ ਫਿਰ?
ਉਹ ਨਹੀਂ ਜੀ, ਤੁਹਾਨੂੰ ਪਤਾ ਹੀ ਹੈ ਵੀ ਮੈਂ ਵੀ ਜਣੇ ਖਣੇ ਨਾਲ ਗੱਲ ਨਹੀਂ ਕਰਦੀ।
ਪ੍ਰਪੋਜ਼ ਤਾਂ ਆਇਆ ਹੋਊ ਕੋਈ, ਇੰਨੀ ਸੋਹਣੀ ਤਾਂ ਹੈਗੀ ਆ ਤੂੰ ਮੇਰੀ ਜਾਨ।
ਤੁਸੀਂ ਪਤਾ ਨਹੀਂ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਏ। ਚਲੋ ਮੈਂ ਚੱਲਦੀ ਆਂ, ਮੈਂ ਘਰੇ ਐਂ ਕਹਿ ਕੇ ਆਈ ਸੀ ਚਾਚਾ ਜੀ ਨੂੰ ਵੀ ਮੈਂ ਪਿੰਡ ਦੇਖਣ ਚੱਲੀ ਆਂ।
ਚੱਲ ਬਹਾਨੇ ਨਾਲ ਮਿਲ ਜਿਆ ਕਰ ਯਾਰ, ਤੇਰੇ ਨਾਲ ਗੱਲਾਂ ਕਰਕੇ ਮੇਰਾ ਦਿਲ ਲੱਗ ਜਾਂਦਾ।
ਚਲੋ ਠੀਕ ਹੈ, ਹੁਣ ਮੈਂ ਚੱਲਦੀ ਆਂ।
ਚੱਲ ਓਕੇ ਬਾਏ।
ਠੀਕ ਹੈ, ਮੈਂ ਗੇੜਾ ਮਾਰ ਲਿਆ ਕਰਾਂਗੀ ਤੁਹਾਡੇ ਕੋਲੇ।
ਠੀਕ ਆ।
ਅੱਜ ਤਾਂ ਗੋਲਡੀ ਦੀ ਗੱਲ ਨੇ ਦਿਮਾਗ ਖਰਾਬ ਕਰਤਾ। ਪਤਾ ਜੇ ਉਹਨੂੰ ਕਿਹਾ ਉਹਨੇ ਕੰਮ ਨਹੀਂ ਕਰਨਾ, ਕੰਮ ਕਰਨਾ ਵੀ ਜ਼ਰੂਰ ਹੈ। ਮੈਨੂੰ ਸਾਰੀ ਸਮਝ ਨਹੀਂ ਆ ਰਹੀ ਕਿ ਕੰਮ ਕਰਾਂ ਕਿਵੇਂ ਤੇ ਕਿਵੇਂ ਹੋਊਗਾ। ਆ ਗਈ ਪੁੱਤ ਤੂੰ?
ਹਾਂਜੀ ਚਾਚਾ ਜੀ।
ਪੁੱਤ ਚਾਹ ਬਣੀ ਪਈ ਆ, ਨਾਲੇ ਰੋਟੀ ਖਾ ਲਈ ਉੱਥੇ, ਰੋਟੀ ਬਣੀ ਪਈ ਆ।
ਹਾਂਜੀ ਕੋਈ ਗੱਲ ਨਹੀਂ, ਮੈਂ ਖਾ ਲੈਂਦੀ ਹਾਂ।
ਹਾਂ ਠੀਕ ਆ ਪੁੱਤ।
ਮੈਂ ਜਾਂਦੀ ਹਾਂ।
ਮੈਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ, ਸਮਾਂ ਵੀ ਲੰਘਦਾ ਜਾ ਰਿਹਾ। ਇਹ ਨਾ ਹੋਵੇ ਵੀ ਜਿਹੜਾ ਕੰਮ ਮੈਂ ਕਰਨਾ ਸੀ ਕੋਈ ਹੋਰ ਕਰ ਜੇ।
ਉਹ ਹਾਂ ਸੱਚੀ, ਮੈਂ ਚਾਚਾ ਜੀ ਨੂੰ ਪੁੱਛ ਹੀ ਆਉਣੀ ਆ ਵੀ ਕਿਹੜੀ ਸਬਜ਼ੀ ਬਣਾਉਣੀ ਹੈ। ਮੈਂ ਪਹਿਲਾਂ ਆਈ ਸੀ ਉਦੋਂ ਵੀ ਚਾਚਾ ਜੀ ਐਵੇਂ ਉਦਾਸ ਬੈਠੇ ਸੀ, ਹੁਣ ਵੀ ਚਾਚਾ ਜੀ ਉਵੇਂ ਉਦਾਸ ਬੈਠੇ ਨੇ। ਚੱਲ ਮੈਂ ਪੁੱਛ ਕੇ ਆਉਣੀ ਆ, ਪਤਾ ਨਹੀਂ ਕਿਹੜੀ ਗੱਲ ਦਾ ਬੋਝ ਪਾਇਆ। ਚਾਚਾ ਜੀ, ਚਾਚਾ ਜੀ,
ਹਾਂ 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 ਪੁੱਤ,
ਕੀ ਹੋਇਆ ਤੁਹਾਨੂੰ?
ਤੂੰ ਰੋਟੀ ਖਾ ਲਈ ਪੁੱਤ?
ਉਹ ਨਹੀਂ ਚਾਚਾ ਜੀ, ਮੈਨੂੰ ਭੁੱਖ ਨਹੀਂ ਸੀ, ਨਾ ਹੀ ਮੇਰਾ ਮਨ ਸੀ। ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨ ਆਈ ਸੀ।
ਹਾਂ ਹਾਂ ਹਾਂ, ਬੋਲ ਪੁੱਤ, ਕੀ ਕਹਿਣੀ ਹੈ?
ਚਾਚਾ ਜੀ, ਮੈਂ ਜਦੋਂ ਦੀ ਆਈ ਹਾਂ ਮੈਂ ਤੁਹਾਨੂੰ ਦੇਖ ਰਹੀ ਹਾਂ, ਤੁਸੀਂ ਐਵੇਂ ਉਦਾਸ ਜਿਹੇ ਬੈਠੇ ਹੋ, ਕੀ ਗੱਲ ਹੋ ਗਈ?
ਉਹ ਪੁੱਤ ਕੋਈ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ ਪੁੱਤ।
ਕੋਈ ਗੱਲ ਤਾਂ ਹੋਈ ਹੈ ਚਾਚਾ ਜੀ, ਤਾਂ ਹੀ ਤੁਸੀਂ ਐਵੇਂ ਉਦਾਸ ਜਿਹੇ ਬੈਠੇ ਹੋ। ਕਿਹੜੀ ਗੱਲ ਦਾ ਬੋਝ ਹੈ? ਕੋਈ ਗੱਲ ਤਾਂ ਲੁਕਾਉਂਦੇ ਹੋ ਤੁਸੀਂ ਮੇਰੇ ਤੋਂ।
ਉਹ ਪੁੱਤ ਮੈਂ ਕਰਨ ਬਾਰੇ ਸੋਚ ਰਿਹਾ ਸੀਗਾ, ਕਰਨ ਜਿੱਥੇ ਕੰਮ ਕਰਦਾ ਸੀਗਾ ਉਹ ਪੁੱਤ ਕੰਪਨੀ ਬੰਦ ਹੋ ਗਈ, ਉਹ ਮੈਂ ਤਾਂ ਉਹਦੇ ਬਾਰੇ ਸੋਚੀ ਜਾਂਦਾ ਸੀਗਾ।
ਉਹ ਚਾਚਾ ਜੀ, ਤੁਸੀਂ ਐਵੇਂ ਟੈਨਸ਼ਨ ਲਿੱਤੀ ਹੈ, ਉਹਨੂੰ ਕੋਈ ਨਾ ਕੋਈ ਕੰਮ ਤਾਂ ਮਿਲ ਹੀ ਜਾਊਗਾ। ਨਾਲੇ ਹਾਂ ਸੱਚ, ਮੇਰੀ ਨਾ ਇੱਕ ਫਰੈਂਡ ਹੈ, ਉਹਦਾ ਘਰ ਵਾਲਾ ਤੁਹਾਨੂੰ ਕੰਮ ਦਵਾ ਦਊਗਾ।
ਉਹ ਪੁੱਤ ਮੈਂ ਤਾਂ ਇਹੀ ਸੋਚ ਰਿਹਾ ਸੀਗਾ।
ਹਾਂ ਸੱਚ, ਮੈਂ ਐਂ ਪੁੱਛਣ ਆਈ ਸੀ ਵੀ ਘਰੇ ਕੋਈ ਸਬਜ਼ੀ ਹੈਗੀ ਹੈ?
ਹਾਂ ਹਾਂ, ਉਹ ਫਰਿੱਜ ਵਿੱਚ ਪਈ ਹੈਗੀ, ਮੈਂ ਦੋ ਦਿਨਾਂ ਦੀ ਸਬਜ਼ੀ ਇਕੱਠੀ ਲੈ ਕੇ ਆਇਆ ਸੀਗਾ, ਉੱਥੋਂ ਕੱਢ ਕੇ ਬਣਾ ਲਈ ਸਬਜ਼ੀ।
ਚਲੋ ਠੀਕ ਹੈ, ਤੇ ਨਾਲੇ ਹਾਂ, ਤੁਸੀਂ ਐਵੇਂ ਟੈਨਸ਼ਨ ਨਾ ਲਿਓ।
ਨਾ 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 ਨਾ, ਕੋਈ ਫਿਕਰ ਨਹੀਂ ਪੁੱਤ ਤੁਹਾਡੇ ਹੁੰਦੇ। ਠੀਕ ਹੈ, ਤੁਸੀਂ ਸਬਜ਼ੀ ਬਣਾ ਲਓ। ਠੀਕ ਹੈ,
ਠੀਕ ਹੈ।
ਸ਼ੁਕਰ ਹੈ ਇਹਨੂੰ ਪਤਾ ਨਹੀਂ ਲੱਗਿਆ, ਜੇ ਪਤਾ ਲੱਗ ਜਾਂਦਾ ਪਤਾ ਨਹੀਂ ਕੀ ਕੁਝ ਹੋਣਾ ਸੀਗਾ।